ਜਿਹਨੂੰ ਬੁਖਾਰ ਦੀਆਂ ਗੋਲੀਆਂ ਦੀ ਲੋੜ ਹੈ, ਲੈ ਲਓ ਭੈਣੋ। ਇੱਕ ਗੋਲੀ ਖਾਣੀ ਹੈ ਬੁਖਾਰ ਹੋਣ ਤੇ।
ਅੱਛਾ ਜੀ।
ਆ ਵੀ ਖੋਲੋ ਪਰਮੇਸ਼ਰ।
ਬਾਬਾ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਪਿੰਡ ਦਲਾਵਲਪੁਰ।
ਕਿਹੜੀ ਸੰਸਥਾ ਵੱਲੋਂ ਅੱਜ ਬੇਰੁਜ਼ਗਾਰਾਂ ਨੂੰ ਜਾਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ?
ਇਹ ਜੀ ਗੁਰੂ ਨਾਨਕ ਨਾਮ ਲੇਵਾ ਸੰਸਥਾ ਰਜਿਸਟਰ ਨੌਸ਼ਹਿਰਾ ਪੰਨੂਆਂ ਤੋਂ।
ਕਿਹੜੇ ਪਿੰਡ ਵਿੱਚ ਵੰਡਿਆ ਗਿਆ ਸੌਦਾ?
ਅੱਜ ਪਿੰਡ ਗੁੱਜਰਪੁਰਾ ਵਿੱਚ ਇਸ ਸਮੇਂ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ, ਕਿਉਂਕਿ ਜਿਹੜਾ ਵਾ ਬਾਹਰ ਲੜਾਈਆਂ ਝਗੜੇ ਬਹੁਤ ਵੇਖੇ, ਪਰ ਪਿੰਡਾਂ ਦੀ ਸਾਰ ਬਹੁਤ ਘੱਟ ਜਿਹੜੀ ਲਈ ਆ, ਇਸ ਕਰਕੇ ਸੰਸਥਾ ਨੇ ਛੋਟਾ ਜਿਹਾ ਉਪਰਾਲਾ ਕੀਤਾ ਕਿ ਪਿੰਡਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਦੀ ਵੀ ਸਾਰ ਲਈ ਜਾਵੇ। ਇਹ ਸਾਰ ਨੂੰ ਮੁੱਖ ਰੱਖ ਕਰਕੇ ਗੁਰੂ ਨਾਨਕ ਨਾਮ ਲੇਵਾ ਸੰਸਥਾ ਨੌਸ਼ਹਿਰਾ ਪੰਨੂਆਂ ਤੋਂ ਸਾਰੇ ਪ੍ਰਬੰਧਕ ਵੀਰ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਤੇ ਮੈਂ ਇੱਥੇ ਧੰਨਵਾਦ ਭਾਈ ਮੰਗਲ ਸਿੰਘ ਮੌਜੀ ਸਾਹਿਬ, ਜੋ ਕਿ ਬਹੁਤ ਵਧੀਆ ਕਵੀਸ਼ਰੀ ਜਥਾ ਹੈ ਤੇ ਦੂਜਾ ਪਿੰਡ ਲੰਮੇਪੁਰ ਵਿੱਚ ਜਲੰਧਰ ਵਿਖੇ ਜੋ ਗ੍ਰੰਥੀ ਦੀ ਡਿਊਟੀ ਨਿਭਾ ਰਹੇ ਆ, ਉਹਨਾਂ ਵੱਲੋਂ ਵੀ ਬਹੁਤ ਸਾਥ ਜਿਹੜਾ ਇਹਦੇ ਵਿੱਚ ਦਿੱਤਾ ਗਿਆ ਆ। ਤੇ ਅੱਜ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦਿਆਂ ਹੋਇਆਂ ਪਿੰਡ ਗੁੱਜਰਪੁਰਾ ਵਿਖੇ ਪਹੁੰਚ ਕਰਕੇ ਜਿੰਨਾ ਵੀ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ, ਲੋੜਵੰਦ ਪਰਿਵਾਰਾਂ ਨੂੰ ਅੱਜ ਜਿਹੜਾ ਲੋੜੀਂਦੀਆਂ ਵਸਤੂਆਂ ਸਨ, ਉਹ ਮੁਹੱਈਆ ਕਰਾਈਆਂ ਗਈਆਂ। ਲੋੜਵੰਦਾਂ ਨੂੰ ਦਵਾਈਆਂ ਦੀ ਵੀ ਸੇਵਾ ਜਿਹੜੀ ਆ, ਉਹ ਸੰਗਤਾਂ ਵੱਲੋਂ ਨਿਭਾਈ ਗਈ ਆ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਇਹ ਸੇਵਾ ਨਿਭਾਈ ਆ, ਵਾਹਿਗੁਰੂ ਕਿਰਪਾ ਕਰਨ, ਚੜ੍ਹਦੀਆਂ ਕਲਾਂ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਕਿਹੜੀਆਂ ਕਿਹੜੀਆਂ ਦਵਾਈਆਂ ਬਾਬਾ ਜੀ ਤੁਹਾਡੇ ਕੋਲ ਵੰਡੀਆਂ ਜਾ ਰਹੀਆਂ?
ਇਹ ਦਵਾਈਆਂ ਜਿਹੜੀਆਂ ਜੀ, ਇਹਦੇ ਵਿੱਚ ਦਰਦਾਂ ਦੀਆਂ ਦਵਾਈਆਂ, ਜਿਸ ਤਰ੍ਹਾਂ ਹੁਣ ਬੁਖਾਰ ਬਹੁਤ ਹੋ ਰਿਹਾ, ਬੁਖਾਰ ਦੀਆਂ ਗੋਲੀਆਂ ਨੇ ਤੇ ਸਿਰ ਦਰਦ ਤੇ ਜਿਸ ਤਰ੍ਹਾਂ ਬਲੱਡ ਬਹੁਤ ਵੱਧਦਾ, ਬਲੱਡ ਦੀ ਦਵਾਈ ਆ ਤੇ ਹੋਰ ਦਰਦਾਂ ਦੀਆਂ ਦਵਾਈਆਂ ਵਾ ਤੇ ਜਿਹੜੀਆਂ ਮੱਛਰ ਵਾਸਤੇ ਓਡੋਮੋਸ ਟਿਊਬਾਂ ਵੰਡੀਆਂ ਗਈਆਂ। ਤਾਂ ਕਿ
ਜਿਹੜੇ ਲੋੜਵੰਦ ਪਰਿਵਾਰ ਨੂੰ ਨਾ ਬਿਲਕੁਲ ਫ੍ਰੀ ਵੰਡੀਆਂ ਗਈਆਂ ਨੇ?
ਬਿਲਕੁਲ ਫ੍ਰੀ ਜੀ। ਇਹ ਸਾਰਾ ਸੰਗਤ ਦਾ ਹੀ ਸੰਯੋਗ ਆ ਤੇ ਸੰਗਤ ਦੇ ਵਿੱਚ ਇਹ ਵੰਡਿਆ ਗਿਆ ਜੀ।
ਲੋੜਵੰਦ ਪਰਿਵਾਰਾਂ ਵੱਲੋਂ ਲਗਾਤਾਰ ਹੀ ਆਵਾਜ਼ ਉਠਾਈ ਜਾ ਰਹੀ ਹੈ ਕਿ ਜਿੰਨੇ ਵੀ ਇਹ ਸੇਵਾ ਸੁਸਾਇਟੀਆਂ ਨੇ, ਉਹ ਗਰੀਬ ਮਜ਼ਦੂਰਾਂ ਤੱਕ ਨਹੀਂ ਪਹੁੰਚਦੇ।
ਹਾਂਜੀ।
ਤਾਂ ਤੁਸੀਂ ਅੱਜ ਇਹਨਾਂ ਦੇ ਪਿੰਡ ਦੇ ਵਿੱਚ ਪਹੁੰਚੇ, ਉਹਨਾਂ ਨੂੰ ਰਾਸ਼ਨ ਪਾਣੀ ਦਿੱਤਾ ਵਾ।
ਹਾਂਜੀ।
ਇਹ ਫਿਰ ਕੀ ਲੋੜਵੰਦ ਜਿਹੜੇ ਪਰਿਵਾਰ ਨੇ, ਉਹ ਅੱਜ ਵੀ ਇਹਨਾਂ ਤੋਂ ਵਾਂਝੇ ਨੇ। ਸੇਵਾ ਸੁਸਾਇਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਵੇਖੋ ਜੀ, ਸੇਵਾ ਸੁਸਾਇਟੀਆਂ ਨੂੰ ਇਹੋ ਹੀ ਮੈਸੇਜ ਆ ਕਿ ਜਿੱਥੇ ਲੋੜਵੰਦ ਪਰਿਵਾਰ ਆ, ਉਹਨਾਂ ਪਰਿਵਾਰਾਂ ਦੇ ਨਾਲ ਹੀ ਮਿਲ ਕੇ ਤੇ ਇਹ ਜਿਹੜਾ ਰਾਬਤਾ ਬਣਾਇਆ ਜਾਵੇ ਤੇ ਉਹਨਾਂ ਤੱਕ ਹੀ ਲੋੜੀਂਦੀਆਂ ਵਸਤਾਂ ਜਿਹੜੀਆਂ ਪਹੁੰਚਾਈਆਂ ਜਾਣ, ਤਾਂ ਕਿ ਉਹਨਾਂ ਦਾ ਗੁਜ਼ਾਰਾ ਜਿਹੜਾ ਵਧੀਆ ਹੋ ਸਕੇ।
ਕਈਆਂ ਪਿੰਡਾਂ ਦੇ ਵਿੱਚ ਗਰੀਬ ਮਜ਼ਦੂਰ ਨੇ, ਜਿਨ੍ਹਾਂ ਦਾ ਇੱਕ ਰੈਣ ਬਸੇਰਾ ਆਲ੍ਹਣਾ ਹੀ ਹੁੰਦਾ।
ਹਾਂਜੀ।
ਉਹ ਵੀ ਉਹਨਾਂ ਦਾ ਕਈਆਂ ਦਾ ਢੇਰ ਢੇਰੀ ਹੋ ਚੁੱਕਾ ਵਾ। ਜਿਹੜੇ ਸੇਵਾ ਸੁਸਾਇਟੀਆਂ ਨੇ ਇਹੋ ਜਿਹੀ ਬਾਂਹ ਫੜ ਰਹੇ ਨੇ, ਕੋਠੇ ਪਵਾ ਕੇ ਦੇ ਸਕਦੇ ਨੇ ਜਾਂ ਪਵਾ ਕੇ ਦੇ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਸੇਜ ਇਹੋ ਹੀ ਆ ਜੀ, ਹਰ ਇੱਕ ਸੰਸਥਾ ਨੂੰ, ਸਰਕਾਰਾਂ ਨੂੰ, ਜਿੱਥੇ ਜ਼ਰੂਰਤ ਆ ਉੱਥੇ ਆਣ ਕੇ ਗਰੀਬ ਲੋਕਾਂ ਦੀ ਬਾਂਹ ਫੜੋ ਤੇ ਬਾਂਹ ਫੜ ਕੇ ਜਿਨ੍ਹਾਂ ਦੇ ਮਕਾਨ ਬਣਨ ਵਾਲੇ ਆ, ਉਹਨਾਂ ਦੇ ਮਕਾਨ ਬਣਾ ਕੇ ਦਿਓ, ਰੈਣ ਬਸੇਰਾ ਜਿਹੜਾ ਉਹਨਾਂ ਦਾ ਚੰਗਾ ਹੋ ਸਕੇ। ਕਿਉਂਕਿ ਜਿਸ ਹਿਸਾਬ ਦੇ ਨਾਲ ਹੜ੍ਹ ਆਏ ਨੇ, ਮੀਂਹ ਪਏ ਨੇ, ਇਸ ਹਿਸਾਬ ਦੇ ਨਾਲ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਇੰਨਾ ਕੁ ਹੋਇਆ ਕਿ ਜਾਨੀ ਮਾਲੀ ਵੀ ਨੁਕਸਾਨ ਹੋਇਆ ਹੈ। ਹੁਣ ਤੱਕ ਜਿਹੜੀਆਂ ਗਰੀਬ ਪਰਿਵਾਰਾਂ ਦੀਆਂ ਛੱਤਾਂ ਉਹ ਡਿੱਗ ਰਹੀਆਂ ਵਾ। ਤੇ ਇਹ ਮੇਰੀ ਸਰਕਾਰਾਂ ਨੂੰ ਵੀ ਬੇਨਤੀ ਆ ਤੇ ਸੰਸਥਾਵਾਂ ਨੂੰ ਵੀ ਬੇਨਤੀ ਆ ਕਿ ਆਣ ਕੇ ਇਹਨਾਂ ਗਰੀਬ ਲੋਕਾਂ ਦੀ ਸਾਰ ਲਓ, ਕਿਉਂਕਿ 3 ਮਹੀਨੇ ਜਿਹੜਾ ਲਗਾਤਾਰ ਮੀਂਹ ਪਿਆ ਵਾ, ਉਹਦੇ ਵਿੱਚ ਨਾ ਤੇ ਗਰੀਬਾਂ ਦਾ ਕੋਈ ਰੁਜ਼ਗਾਰ, ਨਾ ਕਿਸੇ ਨੂੰ ਦਿਹਾੜੀ ਮਿਲੀ ਆ। ਕਿਉਂ ਇਹਨਾਂ ਗਰੀਬ ਲੋਕਾਂ ਨੇ ਇਹੋ ਹੀ ਦਿਹਾੜੀ ਕਰਕੇ ਰਾਤ ਨੂੰ ਆਪਣੇ ਬੱਚਿਆਂ ਨੂੰ ਪ੍ਰਸ਼ਾਦਾ ਛਕਾਉਣਾ ਹੁੰਦਾ ਵਾ, ਉਹ ਜਿਹੜਾ ਬਹੁਤ ਮੁਸ਼ਕਲ ਹੋ ਗਿਆ, ਜਿਹੜਾ ਇੰਨਾ ਲੰਮੀ ਝੜੀ। ਦੂਜਾ ਪਿੰਡਾਂ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਜਿਵੇਂ ਗੁਰਦਾਸਪੁਰ ਵੱਲ, ਸਭਰਾਵਾਂ ਵੱਲ, ਬਾਊਪੁਰ, ਹੋਰ ਕਾਫੀ ਪਿੰਡ ਨੇ ਜਿਨ੍ਹਾਂ ਦੇ ਵਿੱਚ ਇਹ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਆ। ਪਰ ਉਹਦੇ ਨਾਲ ਨਾਲ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਉੱਥੇ ਮਜ਼ਦੂਰਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਜਿਹੜੇ ਮਜ਼ਦੂਰ ਆ, ਇਹਨਾਂ ਖੇਤਾਂ ਦੇ ਵਿੱਚ ਮਿਹਨਤ ਕਰਨੀ ਨੇ। ਦੂਜਾ, ਜੇ ਇਹਨਾਂ ਨੂੰ ਰੇਤ, ਬਜਰੀ ਜਾਂ ਹੋਰ ਸਮੱਗਰੀਆਂ ਮਿਲਣਗੀਆਂ ਤੇ ਫੇਰ ਹੀ ਇਹ ਰਾਜਗਿਰੀ ਵਾਲੇ ਜਿਹੜੇ ਨੇ ਜਾਂ ਜਿਹੜੇ ਇਹਨਾਂ ਦੇ ਨਾਲ ਮਜ਼ਦੂਰ ਜਾਂਦੇ ਨੇ ਤੇ ਫੇਰ ਹੀ ਕੰਮ ਚੱਲ ਸਕਦਾ ਸੀ ਨਾ, ਪਰ ਉਹ ਚੱਲਿਆ ਨਹੀਂ। ਇਸ ਕਰਕੇ ਸਾਰਿਆਂ ਨੂੰ ਬਹੁਤ ਘਾਟਾ ਪਿਆ ਵਾ ਤੇ ਘਾਟਾ ਜਿਹੜਾ ਇਹ ਨਾ ਵੇਖਣ ਯੋਗ ਆ। ਤੇ ਬੇਨਤੀ ਇਹੋ ਹੀ ਆ, ਇਹੋ ਹੀ ਮੈਸੇਜ ਆ ਸਾਰੀਆਂ ਸੰਸਥਾਵਾਂ ਨੂੰ ਤੇ ਸਰਕਾਰਾਂ ਨੂੰ ਵੀ ਕਿ ਇਹਨਾਂ ਗਰੀਬ ਲੋਕਾਂ ਦੀ ਵੀ ਕਿਸਾਨਾਂ ਦੇ ਨਾਲ ਬਾਂਹ ਫੜੀ ਜਾਵੇ।
ਭਾਜੀ, ਕੀ ਨਾਂ ਤੁਹਾਡਾ ਤੇ ਕਿਹੜੀ ਸੰਸਥਾ ਹੈ?
ਦਾਸ ਦਾ ਨਾਮ ਪ੍ਰਗਟ ਸਿੰਘ ਹੈ ਜੀ, ਪਿੰਡ ਲੋਹਕਾ। ਦਾਸ ਗੁਰੂ ਨਾਨਕ ਮਲਟੀ ਯੂਨੀਵਰਸਿਟੀ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਵੀ ਸੇਵਾ ਕਰ ਰਿਹਾ ਤੇ ਨਾਲ ਜਿਵੇਂ ਗੁਰੂ ਨਾਨਕ ਨਾਮ ਲੇਵਾ ਵੈਲਫੇਅਰ ਸੁਸਾਇਟੀ ਦੇ ਨੁਮਾਇੰਦੇ ਅੱਜ ਆਏ ਨੇ, ਇਹ ਸੰਸਥਾ ਵੀ ਫੀਲਡ 'ਚ ਸੇਵਾ ਕਰਦੀ ਹੈ। ਤੇ ਜਿਸ ਤਰ੍ਹਾਂ ਆਹ ਹੜ੍ਹਾਂ ਦੀ ਮਾਰ ਚਾਰ ਚੁਫੇਰੇ ਪਈ ਆ, ਕਿਸਾਨ ਦੇ ਨਾਲ ਨਾਲ ਮਜ਼ਦੂਰ ਨੂੰ ਵੀ ਬਹੁਤ ਜ਼ਿਆਦਾ ਪਈ ਆ।
ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋਇਆ ਤੇ ਨਾਲ ਹੀ ਜਿਹੜਾ ਉਹਨਾਂ ਗਰੀਬ ਲੋਕਾਂ ਦਾ, ਜਿਹੜੇ ਬੇਜ਼ਮੀਨੇ ਨੇ, ਮਜ਼ਦੂਰ ਨੇ, ਉਹਨਾਂ ਦਾ ਵੀ ਨਾਲ ਹੀ ਹੋਇਆ। ਤੇ ਗਰਾਊਂਡ ਲੈਵਲ ਤੇ ਜਿਵੇਂ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਵੀ ਸੇਵਾ ਹੋ ਰਹੀ ਹੈ ਬਹੁਤ ਜ਼ਿਆਦਾ, ਤੇ ਇਸੇ ਤਰ੍ਹਾਂ ਅੱਜ ਅਸੀਂ ਗੁਰੂ ਨਾਨਕ ਨਾਮ ਲੇਵਾ welfare society educate Punjab project ਇਹ ਪਹੁੰਚੇ ਇੱਥੇ।
ਕਿਹੜੇ ਪਿੰਡ ਵਿੱਚ ਪਹੁੰਚੇ ਤੁਸੀਂ?
ਇਹ ਗੁੱਜਰਪੁਰਾ ਪਿੰਡ ਹੈ ਜੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਤੇ ਇੱਥੇ ਅਸੀਂ ਪਹੁੰਚ ਕੀਤੀ। ਅਸੀਂ ਉਹ ਪਰਿਵਾਰ ਚੁਣੇ ਆ ਵੀ ਜਿਹੜੇ ਮਤਲਬ ਬਿਲਕੁਲ ਲੋੜਵੰਦ ਸੀਗੇ, ਤੇ ਉਹਨਾਂ ਤੱਕ ਇਹ ਜਿਹੜੀ ਰਸਦ, ਜਿਹੜੀ ਸੰਗਤਾਂ ਨੇ ਸੇਵਾ ਕੀਤੀ ਸੀਗੀ, ਉਹਨਾਂ ਤੱਕ ਅਸੀਂ ਇਹ ਪਹੁੰਚਾਈ ਹੈ ਜੀ।
ਕਿਹੜੇ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਗਿਆ?
ਇਹ ਜਿਹੜੇ ਮਜ਼ਦੂਰ ਪਰਿਵਾਰ ਨੇ, ਜਿਹੜੇ ਕਿ ਖਾਸ ਕਰਕੇ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੀ ਚੁਆਇਸ ਕੀਤੀ ਹੈ ਜਿਹੜੇ ਕਿ ਵਿਧਵਾ ਬੀਬੀਆਂ ਸਨ, ਜਿਨ੍ਹਾਂ ਦੇ ਕੋਈ ਕਮਾਉਣ ਵਾਲਾ ਸਿਰ ਤੇ ਨਹੀਂ ਹੈਗਾ ਤੇ ਬਹੁਤ ਖਸਤਾ ਹਾਲਤ ਆ। ਤੇ ਜਦੋਂ ਲਗਾਤਾਰ ਮੀਂਹ ਪੈਣ ਦੇ ਨਾਲ ਛੱਤਾਂ ਚੋਣ ਰਹੀਆਂ, ਇੱਥੋਂ ਤੱਕ ਵੀ ਕਈਆਂ ਦੀ ਹਾਲਤ ਇੱਦਾਂ ਦੀ, ਕਈਆਂ ਦੀ ਛੱਤਾਂ ਡਿੱਗ ਪਈਆਂ ਨੇ, ਤੇ ਅਸੀਂ ਉਹ ਪਰਿਵਾਰ ਚੁਣੇ ਸੀਗੇ ਪਹਿਲੋਂ।
ਬਾਬਾ ਜੀ, ਜਿਨ੍ਹਾਂ ਦੇ ਕੋਠੇ ਡਿੱਗ ਪਏ ਨੇ, ਮਕਾਨ ਡਿੱਗ ਗਏ ਨੇ, ਬਹੁਤ ਬੁਰੀ ਹਾਲਾਤ ਆ, ਉਹਨਾਂ ਬਾਰੇ ਕੀ ਤੁਸੀਂ ਸੇਵਾ ਸੁਸਾਇਟੀਆਂ ਜਿਹੜੀਆਂ ਲਗਾਤਾਰ ਹੀ ਆਪਣੇ ਯੋਗਦਾਨ ਪਾ ਰਹੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਹਾਂਜੀ, ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਗਰੀਬ ਨੇ, ਜਿਨ੍ਹਾਂ ਦੇ ਕੋਠੇ ਛੱਤਾਂ ਡਿੱਗੀਆਂ ਨੇ, ਜਿੰਨੀਆਂ ਵੀ ਸੇਵਾ ਸੁਸਾਇਟੀਆਂ ਫੀਲਡ ਦੇ ਵਿੱਚ ਜਿੰਨੇ ਵੀ ਸੇਵਾ ਕਰ ਰਹੇ ਨੇ, ਕਿਉਂਕਿ ਇੱਕ ਗਰੀਬ ਦੇ ਕੋਲ ਕੇਵਲ ਤੇ ਕੇਵਲ ਇੱਕ ਆਲ੍ਹਣਾ ਹੁੰਦਾ ਹੈ ਰਹਿਣ ਵਾਸਤੇ, ਤੇ ਹਰ ਇੱਕ ਮਨੁੱਖ ਦੀਆਂ ਇਹ ਤਿੰਨ ਲੋੜਾਂ ਨੇ, ਜਿਹੜੀ ਹੈ ਕੁੱਲੀ ਗੁੱਲੀ ਜੁੱਲੀ, ਭਾਵ ਕਿ ਰਹਿਣ ਨੂੰ ਮਕਾਨ, ਖਾਣ ਨੂੰ ਖਾਣਾ ਤੇ ਪਹਿਨਣ ਨੂੰ ਕੱਪੜਾ। ਇਹ ਹਰ ਇੱਕ ਬੰਦੇ ਦੀ ਲੋੜ ਹੈ, ਭਾਵੇਂ ਉਹ ਅਮੀਰ ਤੇ ਭਾਵੇਂ ਗਰੀਬ ਹੈ। ਹੁਣ ਜਿਹੜਾ ਬੰਦਾ ਬਿਲਕੁਲ ਜਿਹੜਾ ਕੋਈ ਮੱਧ ਵਰਗੀ ਪਰਿਵਾਰਾਂ ਤੋਂ ਵੀ ਥੱਲੇ ਹੈਗਾ ਵਾ, ਤੇ ਉਹ ਤਾਂ ਬਿਲਕੁਲ ਵਿਚਾਰਾ ਲੋੜਵੰਦ ਹੈ। ਤੇ ਇਸ ਟਾਈਮ ਤੇ ਕਿਉਂਕਿ ਕੰਮ ਵੀ ਸਾਰੇ ਬੰਦ ਹੋ ਚੁੱਕੇ ਆ, ਰੁਕ ਗਏ ਆ, ਤੇ ਉਹਨਾਂ ਨੇ ਕੰਮ ਵੀ ਜਿਹੜਾ ਵਿਚਾਰਿਆਂ ਨੂੰ ਨਹੀਂ ਮਿਲਦਾ, ਇਸ ਕਰਕੇ ਉਹ ਬਹੁਤ ਜ਼ਿਆਦਾ ਲੋੜਵੰਦ ਨੇ।
ਪਿੰਡਾਂ ਦੇ ਵਿੱਚ ਆਮ ਆਵਾਜ਼ ਉਠਾਈ ਜਾ ਰਹੀ ਆ ਗਰੀਬ ਮਜ਼ਦੂਰਾਂ ਵੱਲੋਂ ਕਿ ਸਾਡੇ ਤੱਕ ਕੁਝ ਪਹੁੰਚਦਾ ਹੀ ਨਹੀਂ, ਸਾਡੇ ਤੱਕ ਕੋਈ ਆਉਂਦਾ ਹੀ ਨਹੀਂ। ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ ਜੀ, ਇਹ ਹੈਗਾ ਵਾ। ਮੈਂ ਤੇ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਕਹੂੰਗਾ ਵੀ ਜਿਹੜੇ ਵੀਰ ਇਹ ਜਿਹੜਾ ਕੇਵਲ ਤੇ ਕੇਵਲ ਕਿਸਾਨ ਨੂੰ ਵੇਖ ਰਿਹਾ ਜਾਂ ਮਜ਼ਦੂਰ ਨੂੰ ਨਹੀਂ ਵੇਖ ਰਿਹਾ, ਜਾਂ ਜਿਨ੍ਹਾਂ ਵੀਰਾਂ ਦੀਆਂ ਸ਼ਿਕਾਇਤਾਂ ਨੇ ਵੀ ਸਾਡੇ ਕੋਲ ਕੋਈ ਪਹੁੰਚ ਨਹੀਂ ਰਿਹਾ, ਮੈਂ ਤੇ ਇਹ ਕਹੂੰਗਾ ਕਿ ਗਰਾਊਂਡ ਲੈਵਲ ਤੇ ਜਿੰਨੀਆਂ ਸੁਸਾਇਟੀਆਂ ਸਭਾਵਾਂ ਜਿੰਨੀਆਂ ਵੀ ਸੇਵਾ ਕਰ ਰਹੇ ਨੇ ਤਕੜੇ ਹੋ ਕੇ, ਉਹਨਾਂ ਨੂੰ ਗਰਾਊਂਡ ਲੈਵਲ ਤੱਕ ਪਹੁੰਚਣ ਦੀ ਲੋੜ ਹੈ। ਗਰਾਊਂਡ ਲੈਵਲ ਤੋਂ ਭਾਵ ਜਿਹੜਾ ਬਿਲਕੁਲ ਵਿਚਾਰਾ ਗਰੀਬ ਥੱਲੇ ਬੈਠਾ ਹੈ, ਤੇ ਕਿਉਂਕਿ ਉਹਦੇ ਕੋਲ ਤੇ ਵਿਚਾਰੇ ਕੋਲ ਬਹੁਤ ਜ਼ਿਆਦਾ ਕੋਈ ਆਮਦਨ ਦਾ ਸੋਰਸ ਨਹੀਂ ਹੈਗਾ। ਉਹ ਕੱਲ੍ਹ ਨੂੰ ਇਹ ਵੀ ਨਹੀਂ ਆ ਵੀ ਮੈਂ ਕੋਈ ਆਪਣੀ ਜਾਇਦਾਦ ਰੱਖ ਕੇ ਮੈਂ ਕੋਈ ਕਰਜ਼ਾ ਕਿਤੋਂ ਲੈ ਲਾਂ, ਇਹ ਵੀ ਉਹਦੇ ਵਾਸਤੇ ਜਿਹੜਾ ਬਹੁਤ ਮੁਸ਼ਕਿਲ ਹੈ।
ਤੇ ਇਸ ਕਰਕੇ ਜਿਹੜਾ ਵਾ ਉਹ ਇਹ ਲੋੜਵੰਦ ਹੈ ਤੇ ਸੁਸਾਇਟੀਆਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਮਦਦ ਕਰਨ ਦੀ ਲੋੜ ਹੈ। ਇਹਨਾਂ ਬਾਕੀ ਸਾਰਿਆਂ ਦੇ ਕੋਲ ਜਿੱਥੇ ਕਿਸਾਨ ਨੂੰ ਲੋੜ ਹੈ ਕਿ ਉਹਨੂੰ ਦੁਬਾਰਾ ਖੜਾ ਕਰਨਾ ਆਪਾਂ, ਉੱਥੇ ਮਜ਼ਦੂਰ ਨੂੰ ਵੀ ਲੋੜ ਹੈ। ਪਹਿਲ ਦੇ ਆਧਾਰ ਤੇ ਵੀ ਮਜ਼ਦੂਰ ਨੂੰ ਵੀ ਨਾਲ ਨਾਲ ਜਿਹੜਾ ਵਾ, ਕਿਉਂਕਿ ਉਹ ਜਿਹਦੇ ਕੋਲ ਮਕਾਨ ਵਿਚਾਰੇ ਦਾ ਢਹਿ ਗਿਆ, ਹੋਰ ਉਹਦੇ ਕੋਲ ਪੂੰਜੀ ਕੋਈ ਨਹੀਂ, ਮਕਾਨ ਬਣਾ ਨਹੀਂ ਸਕਦਾ। ਮਕਾਨਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਵੀ ਜਿਹੜੇ ਲੋੜਵੰਦ ਨੇ ਉਹਨਾਂ ਦਾ ਮਕਾਨ ਬਣਾਇਆ ਜਾਵੇ, ਨਾ ਕਿ ਜਿਹੜੇ ਵਿਚਾਰੇ ਮਤਲਬ ਅਜੇ ਠੀਕ ਠਾਕ ਹੈਗੇ ਨੇ, ਜਿਹੜੇ ਕਰ ਸਕਦੇ ਨੇ ਉਹ ਤਾਂ ਕਰ ਹੀ ਲੈਣਗੇ, ਪਰ ਜਿਹੜਾ ਵਿਚਾਰੇ ਦਾ ਉਹ ਟਾਈਲਾਂ ਵਾਲਿਆਂ ਤੇ ਘਰ ਸੀਗਾ ਉਹ ਵੀ ਢਹਿ ਗਿਆ, ਉਹਦੇ ਕੋਲ ਹੋਰ ਕੋਈ ਪੂੰਜੀ ਸਾਧਨ ਨਹੀਂ ਹੈਗਾ, ਤੇ ਉਹਦੀ ਮਦਦ ਜ਼ਰੂਰ ਕਰਨ ਦੀ ਲੋੜ ਹੈ। ਬਾਕੀ ਮੈਂ ਆਪ ਜੀ ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਵੀ ਕਹਾਂਗਾ ਵੀ ਦਾਸ ਜਿਵੇਂ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਸੇਵਾ ਕਰ ਰਿਹਾ, ਉਹਨਾਂ ਬੱਚਿਆਂ ਦੀ ਪੜ੍ਹਾਈ ਵਾਸਤੇ ਜਿੱਥੇ ਹੜ੍ਹਾਂ ਦੇ ਵਿੱਚ ਜਿੱਥੇ ਉਹਨਾਂ ਦੀ ਸੇਵਾ ਕਰ ਰਹੀ ਹੈ, ਕੀਤੀ ਗਈ, ਰਾਸ਼ਨ ਹੋਰ ਜਿਹੜਾ ਲੋੜੀਂਦਾ ਸਮਾਨ ਦੀ ਕੀਤੀ ਗਈ, ਨਾਲ ਨਾਲ ਉਹਨਾਂ ਬੱਚਿਆਂ ਦੇ, ਉਹਨਾਂ ਪਰਿਵਾਰਾਂ ਦੇ ਜਿਹੜੇ ਬੱਚੇ ਨੇ ਪੜ੍ਹ ਰਹੇ ਨੇ, ਜਿਹੜੇ ਦੁਨਿਆਵੀ ਐਜੂਕੇਸ਼ਨ ਲੈ ਰਹੇ ਨੇ, ਐਜੂਕੇਟ ਪੰਜਾਬ ਪ੍ਰੋਜੈਕਟ ਉਹਨਾਂ ਵਾਸਤੇ ਸੇਵਾ ਕਰ ਰਿਹਾ ਵਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹੂੰਗਾ ਵੀ ਉਹ ਗੁਰਮੁਖ ਪਿਆਰੇ, ਉਹ ਵੀਰ, ਉਹ ਲੋੜਵੰਦ ਪਰਿਵਾਰ ਸਾਡੇ ਤੱਕ ਸੰਪਰਕ ਕਰ ਸਕਦੇ ਆ ਵੀ ਜਿਨ੍ਹਾਂ ਦੇ ਬੱਚੇ ਅੱਜ ਪੜ੍ਹ ਰਹੇ ਆ, ਉਹ ਫੀਸ ਨਹੀਂ ਬੱਚੇ ਦੀ ਦੇ ਸਕਦੇ, ਪਰ ਅਸੀਂ ਐਜੂਕੇਸ਼ਨ ਨੂੰ ਲੈ ਕੇ ਵੀ ਚੱਲੇ ਆ ਵੀ ਇਹ ਪੰਜਾਬ ਨੂੰ ਵੱਧ ਤੋਂ ਵੱਧ ਐਜੂਕੇਟ ਕੀਤਾ ਜਾਵੇ, ਕਿਉਂਕਿ ਐਜੂਕੇਸ਼ਨ ਇੱਕ ਐਸਾ ਮਤਲਬ ਐਸਾ ਸੋਰਸਸ ਆ ਕਿ ਜਿਹੜਾ ਕਿਸੇ ਨੂੰ ਆਪਾਂ ਐਜੂਕੇਟ ਕਰ ਦਾਂਗੇ ਤੇ ਉਹ ਆਪਣਾ ਜਿਹੜਾ ਰੁਜ਼ਗਾਰ ਖੁਦ ਪੈਦਾ ਕਰਨ ਦੀ ਕਾਬਲੀਅਤ ਉਹਦੇ 'ਚ ਹੋ ਜਾਵੇ। ਭਾਵ ਕਿ ਅਸੀਂ ਮੰਗਤੇ ਨਾ ਬਣਾਈਏ, ਅਸੀਂ ਵੰਡਣ ਵਾਲੇ ਉਹਨਾਂ ਨੂੰ ਬਣਾਈਏ, ਉਹਨਾਂ ਨੂੰ ਐਜੂਕੇਸ਼ਨ ਦੇ ਕੇ ਤੇ ਉਹਨਾਂ ਦੇ ਪੈਰਾਂ ਤੇ ਖੜਾ ਕਰੀਏ। ਤੇ ਜਿਹੜਾ ਇਸ ਤਰ੍ਹਾਂ ਦਾ ਪਰਿਵਾਰ ਕੋਈ ਫਾਦਰਲੈਸ ਕੋਈ ਬੱਚੇ ਆ ਜਾਂ ਉਸ ਤਰ੍ਹਾਂ ਲੋੜਵੰਦ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ।